ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਨੂੰ ਲੈ ਕੇ ਦੇਸ਼ ਵਿਦੇਸ਼ ਦੇ ਵਿੱਚ ਵਸਤੀਆਂ ਸੰਗਠਨ ਦੇ ਵਿੱਚ ਪਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਇਸ ਪਾਵਨ ਪਵਿੱਤਰ ਦਿਹਾੜੇ ਨੂੰ ਸਮਰਪਿਤ ਜਗ੍ਹਾ ਜਗ੍ਹਾ ਉੱਤੇ ਸੰਗਠਨਾਂ ਦੇ ਵੱਲੋਂ ਵਿਸ਼ੇਸ਼ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ ਇਸ ਦੌਰਾਨ ਗੱਲਬਾਤ ਕਰਦੇ ਹੋਏ ਸਾਬਕਾ ਵਿਧਾਇਕ ਸੰਤੋਖ ਸਿੰਘ ਭਲਾਈਪੁਰ ਤੇ ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਸਮੁੱਚੇ ਜਗਤ ਦੇ ਭਲੇ ਦੇ ਲਈ ਭਗਵਾਨ ਵਾਲਮੀਕ ਜੀ ਨੂੰ ਅਰਦਾਸ ਕਰਦੇ ਹਾਂ ਬਾਲਮੀਕੀ ਜੀ ਸਵਾਮੀ ਜੀ ਦਾ ਜਿਹੜਾ ਜਨਮ ਦਿਹਾੜਾ ਵਾ ਉਹ ਬੜੀਆਂ ਖੁਸ਼ੀਆਂ ਦੇ ਨਾਲ ਬੜੀ ਸ਼ਰਧਾ ਦੇ ਨਾਲ ਸਾਰੀ ਸੰਗਤ ਜਿਹੜੀ ਆ ਉਹ ਮਨਾ ਰਹੀ ਹੈ ਅੱਜ ਮੇਰੇ ਛੋਟੇ ਵੀਰ ਦੀ ਸਰਦਾਰ ਸੁਖਵਿੰਦਰ ਸਿੰਘ ਜੀ ਡੈਣੀ ਜੀ ਔਰ ਜਿਹੜੇ ਨਕੋਦਰ ਤੋਂ ਸੰਗਤ ਨੂੰ ਨਾਲ ਲੈ ਕੇ ਸਾਰੇ ਥਾਈਂ ਰੁਕਦੇ ਹੋਏ ਅੱਜ ਭਗਵਾਨ ਬਾਲਮੀਕੀ ਜੀ ਦੇ ਜਿਹੜਾ ਉਹਨਾਂ ਦੀ ਪਿੱਤਰ ਜਗਾ ਵਾ ਉੱਥੇ ਦਰਸ਼ਨ ਕਰਨ ਵਾਸਤੇ ਤੇ ਸ਼ਰਦਾ ਉਹਨਾਂ ਦੀ ਸ਼ਰਦਾ ਨੂੰ ਮੁੱਖ ਰੱਖਦੇ ਆ ਉੱਥੇ ਨਮਸਤਕ ਹੋਣ ਜਾ ਰਹੇ ਨੇ ਔਰ ਅਸੀਂ ਅੱਜ ਇਸ ਦਿਨ ਤੇ ਸਾਰੀ ਸੰਗਤ ਨੂੰ ਸਾਰੇ ਪੰਜਾਬ ਨਿਵਾਸੀਆਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਤੇ ਇਸ ਦਿਨ ਦੇ ਪਿੱਤਰ ਜਹਾੜੇ ਦੇ ਉੱਤੇ ਜਿਹੜੀ ਅੱਜ ਸੰਗਤ ਇੱਥੇ ਪਹੁੰਚੀ ਆ ਡੈਨੀ ਜੀ ਦੇ ਨਾਲ ਵੀ ਔਰ ਸਾਡੇ ਹਲਕੇ ਤੋਂ ਵੀ ਜਿਹੜੇ ਆਏ ਨੇ ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਵੀ ਕਰਦਾ ਤੇ ਲੱਖ ਲੱਖ ਵਧਾਈ ਦਿੰਦਾ ਕੀ ਕੀ ਹੈਗਾ ਜੀ ਅੱਗੇ ਕੀ ਹੋਣਾ ਹੈਗਾ ਅੱਗੇ ਸ਼ਡਿਊਲ ਇਹ ਆ ਕਿ ਝੰਡਿਆਲਾ ਮਾਨਾ ਵਾਲਾ ਝੰਡਿਆਲਾ ਮਾਨਾ ਵਾਲਾ ਔਰ ਅਮਰਸਰ ਦਾ ਦਿਹਾਤੀ ਏਰੀਆ ਜਿਹੜਾ ਉੱਥੋਂ ਘੁੰਮਦੇ ਜਾਂਦੇ ਹੋਏ RAM TEERCH ਜਿੱਥੇ ਬਾਬਾ ਜੀ ਦਾ ਪਵਿੱਤਰ ਸਥਾਨ ਆ ਉੱਥੇ ਜਾ ਕੇ ਸਾਰੇ ਨਮਸਤਕ ਹੋਵਾਂਗੇ ਔਰ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਾਂਗੇ ਬਾਲਮੀਕੀ ਸਾਹਿਬ ਜੀ ਅੱਗੇ ਅਰਦਾਸ ਕਰਾਂਗੇ ਕਿ ਪੰਜਾਬ ਨੂੰ ਚੜ੍ਹ ਕੇ ਚਲਾ ਵਿੱਚ ਰੱਖੀ ਤੇ ਸਾਡੀ ਆਉਣ ਵਾਲੇ ਜਿਹੜੀ ਕੌਮ ਆ ਸਾਰੇ ਧਰਮ ਸਾਡੇ ਜਿਹੜੇ ਉਹ ਇੱਕ ਨੇ ਔਰ ਇਕੱਠੇ ਹੋ ਕੇ ਤਕੜੇ ਹੋ ਕੇ ਤੇ ਜਿਹੜਾ ਵਾ ਪੰਜਾਬ ਨੂੰ ਬਚਾਵੇ ਜਿਹੜੇ ਪੰਜਾਬ ਦੀ ਮਾੜੀ ਲਹਿਰ ਜਿਹੜੀ ਨਸ਼ਿਆਂ ਦੀ ਹੈ ਜਾਂ ਹੋਰ ਲਹਿਰਾਂ ਵਾਂ ਇਹਨਾਂ ਨੂੰ ਸਮਰੱਥ ਬਖਸ਼ੇ ਔਰ ਪ੍ਰਮਾਤਮਾ ਅਗੇ ਅਰਦਾਸ ਬੇਨਤੀ ਕਰਦੇ ਪਾਵਨ ਪ੍ਰਗਟ ਦਿਵਸ ਦੇ ਉੱਪਰ ਅੱਜ ਸ਼ੋਭਾ ਯਾਤਰਾ ਜਿਹੜੀ ਹੈ ਇਹ ਨਿਕਾਲੀ ਜਾ ਰਹੀ ਹੈ ਔਰ ਦਵਾਬੇ ਦੀ ਧਰਤੀ ਪਾਵਾ ਪ੍ਰਗਟਨਾਥ ਜੀ ਦੇ ਆਸ਼ਰਮ ਤੋਂ ਇਸ ਦੀ ਸ਼ੁਰੂਆਤ ਹੋਈ ਔਰ ਇਸ ਨੂੰ ਅਸੀਂ ਅੱਜ ਮਾਧਿ ਦੀ ਧਰਤੀ ਤੇ ਲੈ ਕੇ ਆਏ ਆਂ ਔਰ ਪਾਵਨ ਵਾਲਮੀਕੀ ਤੀਰਤ ਸਾਡੇ ਭਗਵਾਨ ਵਾਲਮੀਕ ਪਹਰਾਜੀ ਦੇ ਉੱਤੇ ਸਮਾਪਤ ਹੋਏਗੀ ਔਰ ਅੱਜ ਬਹੁਤ ਹੀ ਵੱਡੀ ਖੁਸ਼ੀ ਜਿਹੜੀ ਸਮੁੱਚੇ ਜਗਤ ਦੇ ਵਿੱਚ ਹੈ ਅੱਜ ਉਹਨਾਂ ਦੇ ਪ੍ਰਗਟ ਦਿਵਸ ਦੇ ਉੱਪਰ ਸੰਗਤਾਂ ਜਿਹੜੀਆਂ ਨੇ ਪੂਰੇ ਜੋਸ਼ ਸਤਕਾਰ ਦੇ ਨਾਲ ਪਿਆਰ ਦੇ ਨਾਲ ਖੁਸ਼ੀਆਂ ਤੇ ਚਾਹਾਂ ਦੇ ਨਾਲ ਜਿੱਥੇ ਅੱਜ ਦਿਹਾੜਾ ਮਨਾ ਰਹੀ ਹੈ ਉੱਥੇ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੇ ਉੱਪਰ ਅੱਜ ਅਸੀਂ ਅਰਦਾਸ ਕਰਦੇ ਹਾਂ ਕਿ ਆਪਣੀ ਉਹ ਕਿਰਪਾ ਕਰਨ ਔਰ ਇਸ ਪੰਜਾਬ ਦੇ ਪੰਜਾਬ ਦੇ ਉੱਪਰ ਜਿਹੜਾ ਹੈ ਮਿਹਰ ਭਰਿਆ ਪੂਰਾ ਆਪਣਾ ਹੱਥ ਜਿਹੜਾ ਹੈ ਉਹ ਬਣਾ ਕਰਕੇ ਰੱਖਣ ਔਰ ਜਿਹੜੀਆਂ ਸਮਾਜ ਦੇ ਵਿੱਚ ਸਾਡੇ ਕੁਰੀਤੀਆਂ ਤੇ ਪਰਿਧੀਆਂ ਨੇ ਸਿਰ ਚੱਕਿਆ ਇਹਨਾਂ ਕੁਰੀਤੀਆਂ ਪਰਿਧੀਆਂ ਨੂੰ ਖਤਮ ਹੋ ਕੇ ਇਹ ਪਿਆਰਾ ਪੰਜਾਬ ਜਿਹੜਾ ਹੈ ਇਹ ਆਪਣੀ ਤਰੱਕੀ ਵਿਕਾਸ ਤੇ ਖੁਸ਼ਹਾਲੀ ਦੀਆਂ ਲੀਹਾਂ ਤੇ ਅੱਗੇ ਜਾਵੇ ਔਰ ਜਿਹੜਾ ਸਮਾਜ ਦੇ ਵਿੱਚ ਜਿਹੜਾ ਉਹਨਾਂ ਵੱਲੋਂ ਦਰਸਾਏ ਗਏ ਮਾਰਗਦਰਸ਼ਨ ਨੇ ਉਹਨਾਂ ਦੇ ਉੱਪਰ ਸਮੂਹ ਸੰਗਤ ਨੂੰ ਜਿਹੜੀ ਹੈ ਚੱਲਣ ਦਾ ਜਿਹੜਾ ਹੈ ਉਹ ਮੌਕਾ ਮਿਲੇ ਔਰ ਅੱਜ ਬੜੀ ਵੱਡੀ ਖੁਸ਼ੀ ਜਿੱਤੇ ਇਹ ਗੱਲਾਈ ਜਾ ਰਹੀ ਹੈ ਉਸ ਦੇ ਨਾਲ ਨਾਲ ਅੱਜ ਇਸ ਗੱਲ ਦੀ ਵੀ ਗੱਲ ਛੜੀ ਆ ਵੱਡੀ ਗੱਲ ਇਹ ਚੱਲ ਰਹੀ ਹੈ ਕਿ ਜਿੱਥੇ ਅੱਜ ਇੰਨਾ ਸਮਾਂ ਬੀਤ ਜਾਂਦੇ باوجود ਵੀ ਜਿਹੜੀ ਸਮਾਜ ਦੇ ਵਿੱਚ ਜਿਹੜੀ ਇਸ ਸਮਾਜ ਦੇ ਅੰਦਰ ਖਾਸ ਕਰਕੇ ਜਿਹੜੀ ਥੋੜਾ ਸਮਾਜਿਕ ਤੌਰ ਤੇ ਆਰਥਿਕ ਤੌਰ ਤੇ ਰਾਜਨੀਤਿਕ ਤੌਰ ਤੇ ਜਿਹੜਾ ਇਸ ਸਮਾਜ ਥੋੜਾ ਪਿੱਛੇ ਰਹਿ ਗਿਆ ਹੈ ਅੱਜ ਗੁਰੂ ਸਾਹਿਬ ਕਿਰਪਾ ਕਰਨ ਆਪਣੀ ਮਿਹਰ ਭਰਿਆ ਹੱਥ ਰੱਖਣ ਔਰ ਇਸ ਸਮਾਜ ਦੇ ਵਿੱਚ ਜਿਹੜੀ ਤਰੱਕੀ ਵਿਕਾਸ ਅਤੇ ਖੁਸ਼ਹਾਲੀ ਹੈ ਉਹ ਹਰ ਪੱਖੋਂ ਸਮਾਜਿਕ ਬਰਾਬਰੀਤਾ ਆਰਥਿਕ ਬਰਾਬਰੀਤਾ ਉਸ ਦੇ ਨਾਲ ਨਾਲ ਰਾਜਨੀਤਿਕ ਬਰਾਬਰੀਤਾ ਜਿਹੜੀ ਹੈ ਉਹ ਇਸ ਸਮਾਜ ਦੇ ਵਿੱਚ ਆਵੇ ਔਰ ਬਾਬਾ ਜੀ ਦਾ ਅੱਜ ਜਿਹੜਾ ਤਿਹਾੜਾ ਹੈ ਅੱਜ ਬੜੇ ਖੁਸ਼ੀਆਂ ਤੇ ਚਾਮਾਂ ਦੇ ਨਾਲ ਸੰਤਾਂ ਜੜੀਆਂ ਨੇ ਪੂਰੇ ਸੰਸਾਰ ਦੇ ਅੰਦਰ ਜੜੀਆਂ ਨੇ ਉਹ ਮਨਾ ਰੀਆਂ ਨੇ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਅੱਜ ਸਾਰੇ ਸਰੋਤਿਆਂ ਨੂੰ ਮੈਂ ਇੱਥੇ ਜਿਹੜੇ ਪਹੁੰਚੇ ਨੇ ਸਾਡੇ ਸਾਰੇ ਉਹਨਾਂ ਨੂੰ ਦੇਣਾ ਚਾਹੁੰਦਾ ਔਰ ਅੱਜ ਸਾਡੇ ਨਾਲ ਇੱਥੇ ਸਵਾਗਤ ਕੀਤਾ ਇਸ ਯਾਤਰਾ ਸ਼ੋਭਾ ਯਾਤਰਾ ਦਾ ਸਰਦਾਰ ਸੰਤੋਖ ਸਿੰਘ ਭਲਾਈਪੁਰ ਸਾਡੇ ਸਾਫ ਦਾ ਵਧਾਇਕ ਬਾਬਾ ਬਕਾਲਾ ਤੋਂ ਅੱਜ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਪ੍ਰਦੀਪ ਜੀ ਨੇ ਨਾਲ ਦੇ ਸਾਥੀ ਜਿਹੜੇ ਆਏ ਨੇ ਉਹਨਾਂ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ